ਵੱਲੋਂ ਆਪਣੀ ਬਚੀ ਹੋਈ ਇੱਕ ਸੀਟ ਤੇ ਵੀ ਕੈਂਡੀਡੇਟ ਦਾ ਐਲਾਨ ਕਰ ਦਿੱਤਾ ਗਿਆ। ਕਾਂਗਰਸ ਦੇ ਵੱਲੋਂ ferozepur ਸੀਟ ਤੇ ਅਜੇ ਤੱਕ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਗਿਆ ਸੀ, ਪਰ ਹੁਣ ਇਹ ਅਨਾਉਂਸਮੈਂਟ ਹੋ ਚੁੱਕੀ ਹੈ। ਕਾਂਗਰਸ ਦੇ ਵੱਲੋਂ ਆਪਣਾ ferozepur ਸੀਟ ਤੇ ਉਮੀਦਵਾਰ ਐਲਾਨ ਦਿੱਤਾ ਗਿਆ ਹੈ। Sher Singh Ghubaya ਨੂੰ ਕਾਂਗਰਸ ਨੇ ਟਿਕਟ ਦੇ ਦਿੱਤੀ ਹੈ। ਦੱਸ ਦਈਏ ਕਿ ਕਾਂਗਰਸ ਦੇ ਵੱਲੋਂ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਜੋ 13 ਸੀਟਾਂ ਤੇ ਚੋਣਾਂ ਹੋਣ ਜਾ ਰਹੀਆਂ ਨੇ, 12 ਸੀਟਾਂ ਤੇ ਪਹਿਲਾਂ ਹੀ ਉਮੀਦਵਾਰ ਐਲਾਨ ਦਿੱਤੇ ਸੀ ਤੇ ਇੱਕ ਸੀਟ ਬਚੀ ਸੀ ferozepur ਦੀ, ਤੇ ਉਸ ਤੇ ਵੀ ਹੁਣ ਕਾਂਗਰਸ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ। Sher Singh Ghubaya ਨੂੰ ਕਾਂਗਰਸ ਦੇ ਵੱਲੋਂ ਟਿਕਟ ਦਿੱਤੀ ਗਈ ਹੈ। ਦੱਸ ਦਈਏ ਕਿ Sher Singh Ghubaya ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ 2019 ਦੇ ਵਿੱਚ ਵੀ ਕਾਂਗਰਸ ਦੀ ਟਿਕਟ ਤੇ ਲੋਕ ਸਭਾ ਉਮੀਦਵਾਰ ਰਹੇ ਨੇ, ਲੋਕ ਸਭਾ ਚੋਣ ਲੜੀ ਸੀ, ਪਰ ਹਾਲਾਂਕਿ ਸੁਖਬੀਰ ਬਾਦਲ ਦੇ ਵੱਲੋਂ ਉਹਨਾਂ ਨੂੰ ਹਰਾ ਦਿੱਤਾ ਗਿਆ ਸੀ। ਸੋ ਹੁਣ ਕਾਂਗਰਸ ਦੀ ਇੱਕੋ ਹੀ ਸੀਟ ਬਚੀ ਸੀ ferozepur ਦੀ, ਜਿਸ ਨੂੰ ਲੈ ਕੇ ਜਦੋਜਹਿਦ ਚੱਲ ਰਹੀ ਸੀ ਤੇ ਕੈਂਡੀਡੇਟ ਨੂੰ ਫਾਈਨਲ ਕਰਨ ਲੱਗੇ ਕਾਂਗਰਸ ਨੂੰ ਕਾਫੀ ਜੋ ਸਮੱਸਿਆ ਆ ਰਹੀ ਸੀ, ਪਰ ਆਖਰਕਾਰ ਕਾਂਗਰਸ ਦੇ ਵੱਲੋਂ ਹੁਣ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ferozepur ਤੋਂ Sher Singh Ghubaya ਨੂੰ ਉਮੀਦਵਾਰ ਐਲਾਨਿਆ ਗਿਆ। ਜ਼ਰਾ ਗੱਲਬਾਤ ਲਈ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਬਿਊਰੋ ਚੀਫ ਬਲਜੀਤ ਮਰਵਾਹਾ। ਮਰਵਾਹਾ ਜੀ, ਕੈਂਡੀਡੇਟ ਐਲਾਨ ਦਿੱਤਾ ਗਿਆ Sher Singh Ghubaya ਤੇ ਦੁਬਾਰਾ ਦਾਅ ਖੇਡਿਆ ਗਿਆ।
ਬਿਲਕੁਲ ਯੋਗਿਤਾ, ਆਪਾਂ ਗੱਲ ਕਰੀਏ ਥੋੜੀ ਜਿਹੀ ਪਿੱਛੇ ਆਪਾਂ ਝਾਤ ਜੇ ਮਾਰੀਏ, Sher Singh Ghubaya ਮੂਲ ਰੂਪ ਤੋਂ ਫਾਜ਼ਿਲਕਾ ਦੇ ਰਹਿਣ ਵਾਲੇ ਹੈਗੇ ਨੇ। 2009 ਦੇ ਵਿੱਚ Shiromani Akali Dal ਤੋਂ ਜਦੋਂ ਇਹ ਆਪਣਾ ਸਿਆਸੀ ਸਫ਼ਰ ਸ਼ੁਰੂ ਕਰਦੇ ਨੇ ਤਾਂ ਉਸ ਵੇਲੇ ਸਾਂਸਦ ਚੁਣੇ ਜਾਂਦੇ ਨੇ। ਉਸ ਤੋਂ ਬਾਅਦ ਇਹ Shiromani Akali Dal ਦੀ ਟਿਕਟ ਤੇ ਹੀ MLA ਵੀ ਰਹਿੰਦੇ ਨੇ ਜਲਾਲਾਬਾਦ ਤੋਂ, ਜਿੱਥੋਂ ਸੁਖਬੀਰ ਬਾਦਲ ਕਿਸੇ ਟਾਈਮ ਰਹਿ ਚੁੱਕੇ ਨੇ।
ਜੀ।
2019 ਚ ਆ ਕੇ ਇਹ ਆਪਣਾ Shiromani Akali Dal ਨੂੰ ਛੱਡ ਦਿੰਦੇ ਨੇ। ਉਸ ਤੋਂ ਬਾਅਦ ਫਿਰ 19 ਚ ਹੀ ਕਾਂਗਰਸ ਜੁਆਇਨ ਕਰ ਲੈਂਦੇ ਨੇ।
ਹੂੰ ਹੂੰ
ਹੁਣ ਕਾਂਗਰਸ ਨੇ ਇਹਨਾਂ ਨੂੰ ਟਿਕਟ ਦੇ ਦਿੱਤੀ ਹੈ। ਸੋ Sher Singh Ghubaya ਨੂੰ ਟਿਕਟ ਮਿਲਣ ਨਾਲ ਇੱਕ ਵਾਰ ਹੋਰ ਪੱਕਾ ਹੋ ਗਿਆ ਕਿ ਕਿਸੇ ਵੀ ਰਾਜਨੀਤਿਕ ਦਲ ਕੋਲ ਆਪਣੇ ਨਿਰੋਲ ਉਮੀਦਵਾਰ ਬਹੁਤ ਘੱਟ ਨੇ ਜਾਂ ਨਹੀਂ ਹੈਗੇ।
ਹੂੰ ਜੀ,
ਇਹਨਾਂ ਨੇ ਵੀ ਹੁਣ ਕਹੀਏ ਕਾਂਗਰਸ ਨੇ ਤਾਂ ਆਪਣਾ Shiromani Akali Dal ਦਾ ਜਿਹੜਾ MP ਰਹਿ ਚੁੱਕਾ, MLA ਰਹਿ ਚੁੱਕਾ, ਉਹਨੂੰ ਟਿਕਟ ਦਿੱਤੀ ਹੈ।
ਬਿਲਕੁਲ। ਹੂੰ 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 ਜੀ
ਏਦਾਂ ਹੀ ਅਮਰਜੀਤ ਕੌਰ ਸਾਹੋ ਨੂੰ ਦਿੱਤੀ ਹੈ ਫਰੀਦਕੋਟ ਤੋਂ ਕਾਂਗਰਸ ਨੇ, ਉਹ ਜਿਹੜਾ ਹੈਗਾ ਪਹਿਲਾਂ Shiromani Akali Dal 'ਚ ਹੀ ਹੁੰਦੇ ਸੀਗੇ। ਹੁਸ਼ਿਆਰਪੁਰ ਤੋਂ ਯਾਮਿਨੀ ਗੋਮਰ ਨੂੰ ਦਿੱਤੀ ਹੈ, ਉਹ ਕਿਸੇ ਟਾਈਮ ਆਪ 'ਚ ਰਹੇ ਨੇ। ਮਤਲਬ ਹਰ ਪਾਰਟੀ ਦੀ ਇਹੀ ਹਾਲਤ ਹੈਗੀ ਹੈ। ਸੋ ਆਪਣਾ Sher Singh Ghubaya ਨੋ ਡਾਊਟ ਕਿ ਜਿੰਨਾ ਚਿਰ ਵੀ ਇਹ ਸਾਂਸਦ ਰਹੇ, ਵਿਧਾਇਕ ਰਹੇ, ਇੱਕ ਚੰਗਾ ਇਹਨਾਂ ਦਾ ਆਪਾਂ ਕਹੀਏ ਜਿਹੜਾ ਹੈਗਾ ਲੋਕਾਂ ਦੇ ਵਿੱਚ ਇਹਨਾਂ ਦਾ ਰੁਤਬਾ ਰਿਹਾ, ਕਦੇ ਕੋਈ ਵੱਡੇ ਸੰਗੀਨ ਦੋਸ਼ ਇਹਨਾਂ ਤੇ ਨਹੀਂ ਲੱਗੇ।
ਜੀ। ਹੂੰ
ਉੱਦਾਂ ਪਾਕ ਸਾਫ ਛਵੀ ਹੈਗੀ ਹੈ, ਪਰ ਦਲ ਬਦਲੂ ਦੀ ਸਟੈਂਪ ਹੈ ਜਿਹੜੀ ਉਹ ਘੁਬਾਇਆ ਤੇ ਵੀ ਲੱਗੀ ਹੋਈ ਹੈ। ਤੇ ਭਾਜਪਾ ਨੇ ਹਲੇ ਆਪਣਾ ਉਮੀਦਵਾਰ ਐਲਾਨਣਾ ਉੱਥੋਂ। ਬਾਕੀਆਂ ਦੀ ਗੱਲ ਕਰ ਲਈਏ, ਆਪ ਨੇ ਕਾਕਾ ਬਰਾੜ ਨੂੰ ਜਿਹੜਾ ਹੈਗਾ ਉੱਥੋਂ ਐਲਾਨਿਆ ਹੋਇਆ।
ਜੀ ਜੀ।
ਕਾਕਾ ਬਰਾੜ ਵੀ ਜਿਹੜੇ ਹੈਗੇ ਨੇ ਉਹ ਦਲ ਬਦਲੀ ਆਪਾਂ ਕਹਿ ਸਕਦੇ ਹਾਂ। ਤੇ ਹੋਰ ਜਿਹੜੇ ਰਾਜਨੀਤਿਕ ਦਲ ਨੇ, ਆਪਾਂ ਭਾਵੇਂ ਉਹਨਾਂ ਦੀ ਗੱਲ ਕਰ ਲਈਏ, ਕਾਂਗਰਸ ਨੇ ਅੱਜ ਐਲਾਨ ਤੇ ਆਪ ਨੇ ਐਲਾਨਿਆ ਹੋਇਆ, Shiromani Akali Dal ਨੇ ਐਲਾਨਿਆ ਹੋਇਆ, ਭਾਜਪਾ ਦਾ ਹਲੇ ਬਾਕੀ ਹੈ। ਸੋ ਉਹ ਵੀ ਉਮੀਦਵਾਰ ਸਾਹਮਣੇ ਆਂਦਾ ਤਾਂ ਫੈਸਲਾ ਹੋ ਪਾਏਗਾ ਕਿਹੜੇ ਦੋ ਉਮੀਦਵਾਰਾਂ ਸਭ ਤੋਂ ਜ਼ਿਆਦਾ ਟਿਕਟ ਟੱਕਰ ਇਹ ਹੋਣੀ ਹੈ।
ਬਿਲਕੁਲ ਬਿਲਕੁਲ, ਤਮਾਮ ਗੱਲਬਾਤ ਲਈ ਸ਼ੁਕਰੀਆ। ਸੋ ਕਾਂਗਰਸ ਦੇ ਵੱਲੋਂ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ, Sher Singh Ghubaya ਨੂੰ ਟਿਕਟ ਦਿੱਤੀ ਗਈ ਹੈ। Sher Singh Ghubaya ਪਹਿਲਾਂ Shiromani Akali Dal ਦੀ ਟਿਕਟ ਤੇ ਲੋਕ ਸਭਾ ਜੋ ਐਮਪੀ ਨੇ ਉਹ ਰਹਿ ਚੁੱਕੇ ਨੇ, ਪਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਅਕਾਲੀ ਦਲ ਛੱਡ ਦਿੱਤਾ ਗਿਆ ਸੀ ਤੇ ਕਾਂਗਰਸ ਜੁਆਇਨ ਕਰ ਲਈ ਗਈ ਸੀ ਤੇ ਕਾਂਗਰਸ ਦੇ ਵੱਲੋਂ ਇਹਨਾਂ ਨੂੰ 2019 ਦੇ ਵਿੱਚ ਵੀ ਉਮੀਦਵਾਰ ਬਣਾਇਆ ਗਿਆ ਸੀ, ਪਰ ਸੁਖਬੀਰ ਸਿੰਘ ਬਾਦਲ ਦੇ ਹੱਥੋਂ ਇਹਨਾਂ ਨੂੰ ਸ਼ਿਕਸਤ ਦਾ ਸਾਹਮਣਾ ਕਰਨਾ ਪਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਕਾਂਗਰਸ ਦੇ ਵੱਲੋਂ ਦਾਅ ਖੇਡਿਆ ਗਿਆ ਹੈ Sher Singh Ghubaya ਤੇ। ਹਾਲਾਂਕਿ ਦਲ ਬਦਲੂ ਦਾ ਜੋ ਸਟੈਂਪ ਹੈ, ਜਿਵੇਂ ਕਿ ਸਾਡੇ ਸਹਿਯੋਗੀ ਦੱਸ ਰਹੇ ਸੀ, ਉਹ ਇਹਨਾਂ ਤੇ ਲੱਗਦਾ ਹੈ, ਪਰ ਪਾਕ ਸਾਫ਼ ਛਵੀ ਇਹਨਾਂ ਦੀ ਦੱਸੀ ਜਾ ਰਹੀ ਹੈ। ਜੇਕਰ ferozepur ਸੀਟ ਦੀ ਗੱਲ ਕੀਤੀ ਜਾਵੇ ਤਾਂ ਅੱਜ ਤੱਕ ਬੀਜੇਪੀ ਦੇ ਵੱਲੋਂ ਕੋਈ ਵੀ ਆਪਣਾ ਜੇ ਉਮੀਦਵਾਰ ਨਹੀਂ ਐਲਾਨਿਆ ਗਿਆ। ਉਧਰ ਹੀ Shiromani Akali Dal ਦੀ ਜੇਕਰ ਗੱਲ ਕੀਤੀ ਜਾਵੇ ਤਾਂ Shiromani Akali Dal ਦੇ ਵੱਲੋਂ ਨਰਦੇਵ ਸਿੰਘ ਬੌਬੀ ਮਾਨ ਨੂੰ ਇੱਥੋਂ ਉਮੀਦਵਾਰ ਐਲਾਨਿਆ ਗਿਆ। ਤਾਂ ਉਧਰ ਹੀ ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਤਾਂ ਜਗਦੀਪ ਸਿੰਘ ਕਾਕਾ ਬਰਾੜ ਨੂੰ ਉਹਨਾਂ ਦੇ ਵੱਲੋਂ ਉਮੀਦਵਾਰ ਆਪਣਾ ਐਲਾਨਿਆ ਗਿਆ। ਸੋ ਕਾਂਗਰਸ ਦੇ ਵੱਲੋਂ ਅਜੇ ਤੱਕ ਨਹੀਂ ਉਮੀਦਵਾਰ ਐਲਾਨਿਆ ਗਿਆ ਸੀ। ਸੋ ਕਾਂਗਰਸ ਦੇ ਵੱਲੋਂ ਹੁਣ ਜੋ ਤੀਸਰਾ ਉਮੀਦਵਾਰ ਰਹਿ ਗਿਆ ਸੀ ਉਸ ਨੂੰ ਐਲਾਨ ਦਿੱਤਾ ਗਿਆ ਹੈ। Sher Singh Ghubaya ਨੂੰ ferozepur ਸੀਟ ਤੋਂ ਟਿਕਟ ਦਿੱਤੀ ਗਈ ਹੈ। ਸੋ 13 ਦੇ 13 ਉਮੀਦਵਾਰ ਕਾਂਗਰਸ ਦੇ ਵੱਲੋਂ ਐਲਾਨ ਦਿੱਤੇ ਗਏ ਨੇ ਤੇ ਹੁਣ ਵੇਖਣਾ ਹੋਵੇਗਾ ਕਿ ਇਹ ਮੁਕਾਬਲਾ ਕਿੰਨਾ ਦਿਲਚਸਪ ਹੋਵੇਗਾ, ਕਿਉਂਕਿ ਅਜੇ ਤੱਕ ਬੀਜੇਪੀ ਦੇ ਵੱਲੋਂ ਆਪਣਾ ਉਮੀਦਵਾਰ ਨਹੀਂ ਐਲਾਨਿਆ ਗਿਆ ਹੈ। ਜੇਕਰ Sher Singh Ghubaya ਦੀ ਗੱਲ ਕੀਤੀ ਜਾਵੇ ਤਾਂ Sher Singh Ghubaya ferozepur ਸੀਟ ਤੋਂ 2009 ਤੋਂ 2014 ਤੱਕ ਅਕਾਲੀ ਦਲ ਦੇ ਵੱਲੋਂ ਐਮਪੀ ਰਹੇ ਨੇ। ਅਕਾਲੀ ਦਲ ਦੀ ਸੀਟ ਟਿਕਟ ਤੇ ਇਹਨਾਂ ਨੇ ਇਲੈਕਸ਼ਨ ਲੜਿਆ ਸੀ ਤੇ ਐਮਪੀ ਬਣੇ। ਉਸ ਤੋਂ ਬਾਅਦ ਉਹਨਾਂ ਨੇ ਅਕਾਲੀ ਦਲ ਛੱਡ ਦਿੱਤਾ ਸੀ ਅਤੇ ਇਸ ਵੇਲੇ ਉਹ ਕਾਂਗਰਸ ਦੇ ਵਿੱਚ ਨੇ। ਤੇ 2019 ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ Shiromani Akali Dal ਤੋਂ ਰਿਜ਼ਾਈਨ ਕਰ ਦਿੱਤਾ ਗਿਆ ਸੀ ਤੇ ਬਾਅਦ ਦੇ ਵਿੱਚ ਕਾਂਗਰਸ ਦਾ ਪੱਲਾ ਫੜਿਆ ਗਿਆ ਸੀ। ਸੋ ਕਾਂਗਰਸ ਦਾ ਪੱਲਾ ਉਹਨਾਂ ਦੇ ਵੱਲੋਂ ਫੜਿਆ ਗਿਆ ਤੇ ਕਾਂਗਰਸ ਦੇ ਵੱਲੋਂ ਹੁਣ ਉਹਨਾਂ ਤੇ ਵਿਸ਼ਵਾਸ ਜਤਾਇਆ ਗਿਆ ਹੈ, ਤੇ ਹੁਣ ਇਹ ਵੇਖਣਾ ਹੋਵੇਗਾ ਕਿ ਕਿੰਨਾ ਇਹ ਮਜ਼ਬੂਤ ਦਾਅਵੇਦਾਰ ਰਹੇਗਾ, ਕਿਉਂਕਿ ਹਜੇ ਇੱਕ ਪਾਰਟੀ ਦਾ ਬਾਕੀ ਹੈ, ਬੀਜੇਪੀ ਦਾ ਬਾਕੀ ਹੈ ਉਮੀਦਵਾਰ ਐਲਾਨਣਾ, ਤੇ ਦੇਖਣਾ ਹੋਵੇਗਾ ਉਸ ਤੋਂ ਬਾਅਦ ਕਿ ਕਿਹੜਾ ਉਮੀਦਵਾਰ ਕਿਸ ਤਰੀਕੇ ਦੇ ਨਾਲ ਇੱਕ ਦੂਜੇ ਨੂੰ ਸ਼ਿਕਸਤ ਦਿੰਦਾ ਹੋਇਆ ਨਜ਼ਰ ਆਵੇਗਾ। ਫਿਲਹਾਲ ਕਾਂਗਰਸ ਵੱਲੋਂ ਆਪਣੀ 13 ਦੀਆਂ 13 ਸੀਟਾਂ ਤੇ ਉਮੀਦਵਾਰ ਐਲਾਨ ਦਿੱਤਾ ਗਿਆ। ਸੋ ਵੇਖਣਾ ਹੋਵੇਗਾ ਕਿ 4 ਜੂਨ ਨੂੰ ਜੋ ਆਮ ਜਨਤਾ ਹੈ ਕਿਸ ਦੇ ਹੱਕ ਦੇ ਵਿੱਚ ਫਤਵਾ ਦੇਵੇ।